Subscribe now.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਆ ਪ੍ਰੀਤ ਨੌ ਸੌ ਸਤਾਸੀ। ਅੱਜ ਜੀ ਗੱਲ ਕਰਦੇ ਹਾਂ, ਅੱਜ ਗੇੜਾ ਮਾਰਨ ਆਏ ਸੀ ਜੀਰੀ ਵੱਲ, ਦੇਖਦੇ ਹਾਂ, ਚੈੱਕ ਕਰਦੇ ਹਾਂ ਬਾਈ। ਦੋ ਤਿੰਨ ਦਿਨ ਹੋ ਗਏ ਬਾਰਿਸ਼ ਹੋ ਰਹੀ ਸੀ ਜ਼ਿਆਦਾ, ਇਸ ਕਰਕੇ ਨਾ ਖੇਤਾਂ 'ਚ ਬਹੁਤਾ ਆਇਆ ਗਿਆ, ਬਸ ਉੱਥੋਂ ਹੀ ਬਾਈ ਬਾਹਰੋਂ ਹੀ ਸੜਕ ਤੋਂ ਗੇੜਾ ਮਾਰ ਕੇ ਮੁੜ ਜਾਂਦੇ ਸੀ। ਬਾਈ ਅੱਜ ਤੁਹਾਨੂੰ ਦਿਖਾਣੇ ਆ ਹਨਾ ਵੀ ਝੋਨੇ ਦੇ ਆਪਣੇ ਦੇ ਕਿਵੇਂ ਦੇ ਸਥਿਤੀ ਆ, ਕਿਵੇਂ ਆ, ਸਾਰਾ ਕੁਝ ਚੈੱਕ ਕਰਨਾ ਆ। ਆਜੋ ਬਾਈ ਜੀ, ਅੱਜ ਪਾਏ ਤੇ ਆਪਣੇ ਖੇਤਾਂ ਵੱਲ ਤੇ ਤੁਹਾਨੂੰ ਦਿਖਾਉਣੇ ਆ ਜੀਰੀ ਆਪਣੀ। ਮਿੱਤਰਾ ਮੂਹਰੀਆਂ ਲੈ ਚੜਾ, ਕਿਉਂਕਿ ਗਾਹਾਂ ਮੈਨੂੰ ਲੱਗਦਾ ਸ਼ਾਇਦ ਪਾਣੀ ਪੂਣੀ ਨਾ ਮਿੱਤਰਾ ਹੋਵੇ। ਚਲੋ ਬਾਕੀ ਕਰਦੇ ਆ ਚੈੱਕ। ਆ ਜਾਓ ਵੀ ਮਿੱਤਰੋ, ਕਰੀਏ ਗੱਲਬਾਤ ਜੀਰੀ ਬਾਰੇ। ਮੌਸਮ ਤਾਂ ਅੱਜ ਵੀ ਖਰਾਬ ਆ ਵੀਰੇ ਬਾਈ, ਦੋ ਤਿੰਨ ਦਿਨ ਹੋ ਗਏ ਹਨਾ ਬਾਰਿਸ਼ਾਂ ਜ਼ਿਆਦਾ ਪੈ ਰਹੀਆਂ ਦੀਆਂ ਹਨਾ। ਚਲੋ ਸੱਚੇ ਪਾਤਸ਼ਾਹ ਨੇ ਅੱਜ ਥੋੜੀ ਰਹਿਮ ਰੱਖਿਆ, ਕਿਉਂਕਿ ਬਾਈ ਡੰਗਰ ਪਸ਼ੂ ਦਾ ਬਹੁਤ ਬੁਰਾ ਹਾਲ ਤਾ, ਡੰਗਰਾਂ ਦੇ ਕੋਠੇ ਚੋ ਰਹੇ ਸੀ, ਬਾਲਿਆਂ ਵਾਲੀਆਂ ਛੱਤਾਂ, ਬਹੁਤ ਬੁਰਾ ਹਾਲ ਤਾ। ਉਸ ਕਰਕੇ ਬਾਈ ਖੇਤਾਂ ਵੱਲ ਹੁਣ ਤਾਂ ਨਹੀਂ ਤਾਂ ਆਇਆ ਗਿਆ ਬਾਈ, ਵੱਟਾਂ ਦੇ ਉੱਤੇ ਨੂੰ ਪਾਣੀ ਚੱਲ ਰਿਹਾ ਦਾ ਹਨਾ। ਮੈਂ ਕਿਹਾ ਵੀ ਚੱਲ ਅੱਜ ਦੇਖਦੇ ਆ ਜਾ ਕੇ ਕਿਵੇਂ ਆ ਜੀਰੀ ਦੇ ਹਾਲਾਤ ਕਿਵੇਂ ਆ ਬਾਈ। ਇਹ ਆਪਣਾ ਪੀ ਆਰ ਇੱਕ ਸੌ ਛੱਬੀ ਝੋਨਾ ਤੇ ਬਾਈ ਚੈੱਕ ਕਰੋ।
ਇਹ ਨਿੱਸਰ ਚੱਲਿਆ ਫਿਰ ਸਪਰੇਅ ਮਾਰੀ ਆ।
ਬਾਈ ਇਹ ਹੁਣ ਸਾਰੇ ਭਰਾ, ਮੈਂ ਉਹੀ ਗੱਲ ਕਰਦਾ ਤਾਂ ਵੀ ਚੱਲ ਦੇਖਦੇ ਆ ਵੀ ਪਹਿਲਾਂ ਆਪਾਂ ਬਾਈ ਉੱਪਰ ਦੀ ਸਪਰੇਅ ਇੱਕ ਕਰਵਾਤੀ ਸੀਗੀ ਵੀ ਜਿਹੜੀ ਡੋਡੀ ਵਾਲੀ ਆ, ਤੇ ਬਾਕੀ ਵੀ ਨੂੰ ਐਡੀ ਕੋਈ ਉਹ ਤਾਂ ਹੁੰਦੀ ਨਹੀਂ ਹੈਗੀ ਹਨਾ ਵੀ ਵੀ ਕੋਈ ਬਿਮਾਰੀ ਜਾਂ ਕੁਝ ਵੀ। ਬਾਕੀ ਬਾਈ ਥੋੜੀ ਪੱਤਾ ਲਵੇਟ ਜੀ ਦੀ ਪ੍ਰੋਬਲਮ ਆਈ ਸੀ, ਤੁਸੀਂ ਦੇਖੋ ਬਾਈ ਥੋੜਾ ਨੇੜੇ ਆ ਕੇ ਦਿਖਾ ਦੇ। ਤੁਸੀਂ ਦੇਖੋ ਪਹਿਲਾਂ ਪੱਤਾ ਲਵੇਟ ਦੀ ਆਪਣੀ ਸ਼ਿਕਾਇਤ ਆ ਗਈ ਸੀ, ਪਰ ਹੁਣ ਇਹਦੇ ਮੀਂਹ ਨਾਲ ਥੋੜੀਆਂ ਸੈੱਟ ਹੋ ਗਈ। ਤੇ ਬਾਕੀ ਬਾਈ ਆਜੋ ਅੱਗੇ ਦੇਖਦੇ ਆ, ਗਾਹਾਂ ਕਰਦੇ ਆ ਚੈੱਕ ਕਿੰਨਾ ਕੁ ਪਾਣੀ ਆ ਖੇਤਾਂ 'ਚ, ਕਿੰਨਾ ਕੁ ਕੁਛ ਆ। ਹੁਣ ਦੇਖਦੇ ਆ ਗਾਹਾਂ ਕਿਵੇਂ ਹਾਲਾਤ। ਮਿੱਤਰਾ ਚੱਪਲਾਂ ਕੱਢਦੇ, ਪਾਣੀ ਮੈਨੂੰ ਲੱਗਦਾ ਸ਼ਾਇਦ ਉੱਪਰ ਨੂੰ ਚੱਲ ਰਿਹਾ ਹੋਊਗਾ ਜੀਰੀ ਦੇ।
ਬਾਈ ਦੇਖਦੇ ਆ ਹੁਣ, ਨੇੜੇ ਸੂਆ ਪੈਂਦਾ, ਸੂਆ ਵੀ ਟੁੱਟਦਾ ਯਾਰ।
ਬਾਈ ਸੂਏ ਦੇ ਵੀ ਉੱਪਰ ਨੂੰ ਆਪਣੇ ਸੂਏ ਦੇ ਨਾਲ ਵੀ ਆਪਣੇ ਪੰਜ ਸੱਤ ਕਿੱਲੇ ਲੱਗਦੇ ਨੇ, ਉਹਨਾਂ ਦੇ ਉੱਪਰ ਨੂੰ ਪਾਣੀ ਚੱਲ ਰਿਹਾ ਬਾਈ। ਅੱਜ ਥੋੜਾ ਕੰਟਰੋਲ 'ਚ ਆ, ਸੂਆ ਵੀ ਟੁੱਟਣ ਦੀ ਹਾਲਾਤ ਦੇ ਵਿੱਚ ਆ ਪੂਰਾ।
ਆਹ ਦੇਖੋ।
ਤੁਸੀਂ ਚੈੱਕ ਕਰੋ ਬਾਈ, ਕਸਾਰ ਕਰਿਆ ਪਿਆ ਪਾਣੀ ਨੂੰ ਪਾਣੀ ਹੈ ਨਾ ਖੇਤਾਂ ਦੇ ਵਿੱਚ। ਆਹ ਦੇਖੋ ਉੱਪਰ ਨੂੰ ਚੱਲ ਰਿਹਾ ਬਾਈ, ਪੱਕੀਆਂ ਬੱਟਾਂ ਦੇ ਵੀ ਉੱਪਰ ਨੂੰ, ਪੱਕੀਆਂ ਬੱਟਾਂ ਦੇ ਉੱਤੇ ਨੂੰ ਵੀ ਪਾਣੀ ਚੱਲ ਰਿਹਾ।
ਉਹ ਪੱਕੀਆਂ ਵੱਟਾਂ ਦੇ ਉੱਪਰ ਨੂੰ ਪਾਣੀ ਚੱਲ ਰਿਹਾ ਬਾਈ। ਇਹ ਕਿਹੜਾ ਬੀਜ ਹੈ ਵੀਰੇ ਇੱਧਰ?
ਇਹ ਬਾਈ ਆਪਣੇ ਆਪਣੇ ਦੂਏ ਬਾਈ ਦੀ ਜੀਰੀ ਆ ਹਨਾ। ਇੱਥੇ ਇੱਥੇ ਤੱਕ ਇੱਧਰਲੇ ਪਾਸੇ ਜਿਹੜਾ ਇੱਧਰ ਤੁਹਾਨੂੰ ਦਿਖਦਾ ਇੱਧਰ ਆਪਣਾ, ਇਹ ਆਪਣਾ ਇੱਧਰ ਕੁਲਵਿੰਦਰ ਆਪਣਾ ਕੁਰੜੀ ਤੋਂ ਨੇ ਬਾਈ, ਚੰਡੀਗੜ੍ਹ ਤੋਂ ਕੁਰੜੀ ਤੋਂ ਉੱਥੇ ਦੇ ਨੇ ਬਾਈ, ਮੋਹਾਲੀ ਮੋਹਾਲੀ ਦੇ।
ਕੁਰੜੀ।
ਤੇ ਇਹ ਉਹਨਾਂ ਦਾ ਝੋਨਾ ਬਾਈ, ਇੱਧਰ ਆਪਣਾ। ਤੇ ਬਾਕੀ ਬਾਈ ਗਾਹਾਂ ਦੇਖੋ ਪਾਣੀ ਵੱਟਾਂ ਦੇ ਉੱਪਰ ਨੂੰ ਚੱਲ ਰਿਹਾ। ਵਰਿੰਦਰ ਸਿੰਘ ਤੁਹਾਡੇ ਬਾਈ ਤੂੰ ਸਰਮਸ ਹੂੰ
ਬਹੁਤ ਬੁਰਾ ਹਾਲ ਵੀ। ਤੂੰ ਇੱਕ ਗੱਲ ਸੋਚ ਯਾਰ, ਆਪਾਂ ਦੇ ਤਾਂ ਫੇਰ ਇੰਨੇ ਕੁ ਚ ਕਹਿ ਰਹੇ ਹਾਂ ਵੀ ਆਪਣੇ ਪਾਣੀ ਚੱਲ ਰਿਹਾ, ਜਿਹੜੇ ਵੀਰਾਂ ਦੇ ਹੜ੍ਹ ਆਇਆ ਉਹਨਾਂ ਦਾ ਕਿਆ ਬਣਿਆ ਵਾ ਯਾਰ।
ਬਾਈ ਯਾਰ ਆਪਾਂ ਤਾਂ ਸੱਚੇ ਪਾਤਸ਼ਾਹ ਮੂਹਰੇ ਹੀ ਅਰਦਾਸ ਕਰਦਾ ਉਹਨਾਂ ਦੀ ਵਿਚਾਰਿਆਂ ਦੀ ਵੱਧ ਤੋਂ ਵੱਧ ਰਾਖੀ ਕਰੇ ਹਨਾ, ਕਿਉਂਕਿ ਪਸ਼ੂ ਮਰ ਗਏ ਬਾਈ, ਬੁਰਾ ਹਾਲ ਆ ਹਨਾ। ਡੈਮਾਂ ਦੇ ਵਿੱਚ ਆਪਾਂ ਦੇਖਦੇ ਹੀ ਰਹਿੰਦੇ ਅਕਸਰ ਹਨਾ, ਰੋਜ਼ ਇਹ ਦੇਖੇ ਆਪਾਂ ਨੇ, ਹੁਣ ਕਿੰਨੇ ਦਿਨ ਤੋਂ ਚੱਲ ਰਹੀਆਂ ਨੇ ਵੀਡੀਓ। ਬਾਈ ਆਪਾਂ ਨੂੰ ਤਿੰਨ ਦਿਨ ਆਪਣੇ ਬਾਰਿਸ਼ ਹੋਈ, ਆਪਾਂ ਤਿੰਨ ਦਿਨ ਦੇ ਵਿੱਚ ਪਰੇਸ਼ਾਨ ਹੋ ਗਏ ਹਨਾ, ਵੀ ਨਾਲੇ ਆਪਣੇ ਕੋਈ ਐਡਾ ਪਾਣੀ ਨਹੀਂ ਆਇਆ, ਆਪਣੀ ਧਰਤੀ ਬਹੁਤ ਚਲੋ ਹਨਾ ਗੁਰੂ ਪੀਰਾਂ ਦੀ ਧਰਤੀ ਆ ਹਨਾ, ਵੀ ਸੱਚੇ ਪਾਤਸ਼ਾਹ ਇਹਨਾਂ ਦੀ ਸਾਹਿਬਜ਼ਾਦਿਆਂ ਦੀ ਕਿਰਪਾ ਵੀ ਆਪਣੇ ਕੋਈ ਐਡਾ ਨੁਕਸਾਨ ਨਹੀਂ ਹੋਇਆ ਹੈਗਾ ਹਨਾ।
ਹਾਂ, ਉਹਨਾਂ ਦਾ ਕਿਆ ਹਾਲ ਆ,
ਚਲੋ ਮੈਂ ਇਹ ਸੋਚਦਾ ਵੀ ਆਪਾਂ ਜਦ ਬਈ ਦੋ ਤਿੰਨ ਦਿਨਾਂ 'ਚ ਪਰੇਸ਼ਾਨ ਹੋ ਗਏ, ਵੀ ਉਹ ਲੋਕਾਂ ਨੂੰ ਅੱਜ ਦਸ ਦਸ ਪੰਦਰਾਂ ਪੰਦਰਾਂ ਦਿਨ ਹੋ ਗਏ ਜਿਹੜੇ ਪਾਣੀ ਦੇ ਵਿੱਚ ਖੜੇ ਨੇ ਵਿਚਾਰੇ, ਪਾਣੀ ਪੀਣ ਨੂੰ ਨਹੀਂ ਹੈਗਾ ਹਨਾ।
ਉਹਨਾਂ ਦਾ ਕੀ ਹਾਲ ਆ। ਹਾਂ, ਬਾਰਾਂ ਬਾਰਾਂ ਦਸ ਦਸ ਬਾਰਾਂ ਫੁੱਟ ਪਾਣੀ ਚੜਿਆ ਹੋਇਆ ਹੈ
ਸੱਚੇ ਪਾਤਸ਼ਾਹ ਕਿਰਪਾ ਕਰੇ ਬਈ ਸਾਰਿਆਂ ਤੇ
ਬਾਈ। ਸਭ ਨੂੰ ਉਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ, ਮਦਦ ਜਿੰਨਾ ਹੋ ਸਕੇ ਅੱਗੇ ਵੱਧ ਕੇ ਆਓ ਮੇਰਾ ਵੀਰ।
ਬਾਈ। ਲਾ ਵੀ ਮਿੱਤਰੋ, ਬਾਕੀ ਬੱਦਲਵਾਈ ਹੁਣ ਵੀ ਬਹੁਤ ਹੋਈ ਵੀ ਆ ਹਨਾ ਬਾਈ, ਬਹੁਤ ਬੁਰਾ ਹਾਲ ਆ ਹਨਾ।
ਮੀਂਹ ਦਾ ਕੋਈ ਪਤਾ ਨਹੀਂ ਵੀਰ, ਕਿਰਪਾ ਕਰੇ ਮਹਾਰਾਜ।
ਸੱਚੇ ਪਾਤਸ਼ਾਹ ਮਿਹਰ ਕਰੇ ਹਨਾ। ਦੇਖੋ ਕਿੰਨੀ ਹਵਾ ਤੇਜ਼ ਚੱਲ ਰਹੀ ਆ ਬਾਈ ਯਾਰ, ਬੁਰਾ ਹਾਲ ਹੋਇਆ ਪਿਆ ਹਨਾ ਜੀਰੀਆਂ ਦਾ।
ਬਹੁਤ ਬੁਰਾ ਹਾਲ ਆ ਬਾਈ।
ਦੇਖੋ ਚਲੋ ਜੀਰੀਆਂ ਦਾ ਹਾਲ ਤੱਕ ਹਾਲ ਤੱਕ ਤਾਂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਾਰੀਆਂ ਠੀਕ ਨੇ, ਪਰ ਬਈ ਆਇਆ ਉਹ ਸਾਹਮਣੇ ਆਪਣਾ ਗੰਨਾ ਖੜਿਆ,
ਪਾਣੀ ਚੈੱਕ ਕਰੋ ਬਾਈ, ਲੈਵਲ ਪਾਣੀ ਪੂਰਾ।
ਵੱਟਾਂ ਦੇ ਉੱਪਰ ਨੂੰ ਪਾਣੀ ਚੱਲ ਰਿਹਾ। ਬਾਕੀ ਅੱਗੇ ਦੇਖਦੇ ਹਾਂ ਕਿਵੇਂ ਹਾਲਾਤ ਨੇ ਝੋਨੇ ਦੇ, ਕਿਵੇਂ ਨਹੀਂ। ਜ਼ੂਮ ਕਰਕੇ ਦਿਖਾ ਦਿਓ, ਆਪਣਾ ਗੰਨਾ ਖੜਿਆ ਬਾਈ। ਦੇਖੋ ਤੁਸੀਂ ਚੈੱਕ ਕਰੋ, ਜਿੰਨਾ ਕੁ ਤਾਂ ਆਪਾਂ ਤੋਂ ਬੰਨਿਆ ਗਿਆ ਉਨਾ ਕੁ ਤਾਂ ਸਹੀ ਖੜਿਆ। ਇੱਕ ਨਾ ਛੋਟੀ ਜਿਹੀ ਦਸ ਕੁ ਫੁੱਟ ਦੀ ਫਾਂਟ ਰਹਿ ਗਈ ਸੀ ਉਦਣ, ਕਿਉਂਕਿ ਉਦਣ ਧੁੱਪ ਬਹੁਤ ਜ਼ਿਆਦਾ ਹੋ ਗਈ ਸੀ ਬਾਈ, ਵਿੱਚ ਸਾਹ ਨਹੀਂ ਤਾਂ ਰਿਹਾ, ਉਹਦੇ ਕਰਕੇ ਬਸ ਬੰਨੇ ਨਹੀਂ ਗਿਆ ਉਹ। ਚੱਲ ਬਾਕੀ ਬਾਈ ਆਪਾਂ ਗੱਲ ਕਰਦੇ ਹਾਂ ਹਨਾ ਜੀਰੀ ਦੀ। ਅੱਜ ਜੀਰੀ ਪਰ ਉਹ ਆਪਣੀ ਪੂਰੀ ਵਧੀਆ ਖੜੀ ਆ ਬਾਈ, ਇਹ ਇੱਕ ਸੌ ਛੱਬੀ ਝੋਨਾ, ਤੇ ਉਸ ਤੋਂ ਬਾਅਦ ਆਪਣੇ ਬਾਈ ਇੱਕ ਸੌ ਚੌਵੀ ਵੀ ਲੱਗਿਆ ਹੋਇਆ, ਇੱਕ ਸੌ ਇਕੱਤੀ ਵੀ ਲੱਗਿਆ ਹੋਇਆ ਹਨਾ, ਤੇ ਇੱਕ ਸੌ ਅਠਾਈ ਵੀ ਲੱਗਿਆ ਹੋਇਆ, ਤੇ ਪੰਦਰਾਂ ਸੌ ਨੌ ਵੀ ਲੱਗਿਆ ਹੋਇਆ ਬਾਈ। ਸਾਰੇ ਝੋਨਿਆਂ ਦੀ ਆਪਾਂ ਤੁਹਾਨੂੰ ਵੀਡੀਓ ਰੋਜ਼ ਪਾ ਦਿਆ ਕਰਾਂਗੇ, ਦੇਖਿਆ ਕਰਾਂਗੇ। ਜੇ ਮੈਂ ਤੁਹਾਨੂੰ ਜੇ ਆਪਣੀ ਕੋਈ ਫਸਲ ਦੇ ਵਿੱਚ ਬਾਈ ਕੋਈ ਘਾਟ ਵਾਧ ਲੱਗਦੀ ਆ ਤਾਂ ਉਸ ਮੇਰਾ ਵੀਰ ਜ਼ਰੂਰ ਕਮੈਂਟ ਕਰਕੇ ਦੱਸਿਓ ਹਨਾ, ਵੀ ਬਾਈ ਤੁਹਾਡੀ ਏਦਾਂ ਏਦਾਂ ਹਨਾ। ਅਕਸਰ ਵੈਸੇ ਆਉਂਦੇ ਰਹਿੰਦੇ ਨੇ ਆਪਾਂ ਨੂੰ ਕਮੈਂਟ ਸਾਰੇ ਵੀਰਾਂ ਦੇ। ਤੇ ਬਾਕੀ ਬਾਈ
ਪੀਤ ਵੀਰੇ ਸਪਰੇਅ ਸਪਰੂ ਕਰਾਤੀ ਆਪਣੀ ਜੀਰੀ ਖੜੀ ਹੈ ਜਿਹੜੀ ਸਾਰੀ, ਬਿਮਾਰੀ ਦੀ ਕੋਈ ਸ਼ਿਕਾਇਤ?
ਬਾਈ ਇਹ ਇਹ ਪੀ ਆਰ ਇੱਕ ਸੌ ਛੱਬੀ ਝੋਨਾ, ਇਹਦੇ ਪਰ ਮੈਂ ਤੈਨੂੰ ਪਹਿਲਾਂ ਵੀ ਦੱਸਿਆ ਬਾਈ, ਇੱਕ ਸਪਰੇਅ ਆਪਾਂ ਕਾਪਰ ਦੀ ਕਰਾਤੀ ਤੀ ਵੀ ਜਿਹੜੀ ਡੋਡੀ ਦੀ ਸ਼ਿਕਾਇਤ ਆਉਂਦੀ ਆ, ਉਹ ਆਪਾਂ ਨੂੰ ਅੱਜ ਤੇ ਦਸ ਦਿਨ ਆਪਾਂ ਨੇ ਪਹਿਲਾਂ ਕਰਾਤੀ ਸੀ। ਤੇ ਬਾਕੀ ਇਹ ਹੁਣ ਤਾਂ ਇਹਦੇ ਪਰ ਖਾਸ ਨਹੀਂ, ਊਂ ਤਾਂ ਸਾਫ ਆ ਜੀਰੀ, ਇਹਨੂੰ ਕੋਈ ਐਡੀ ਕਿਹੜਾ ਨਾ ਕੋਈ ਤੇਲੇ ਤੁਲੇ ਦੀ ਤਾਂ ਐਡੀ ਇਹਨੂੰ ਪ੍ਰੋਬਲਮ ਆਉਂਦੀ ਨਹੀਂ ਇਹ ਬੀਜਾਂ ਨੂੰ ਹਨਾ
ਵੈਸੇ ਬਾਈ ਕੋਈ ਸ਼ਿਕਾਇਤ ਹੈ ਨਹੀਂ, ਹੁਣ ਤਾਂ ਸਾਫ਼ ਆ। ਬਾਈ ਮੀਂਹ ਦਾ ਵੀ ਚੱਕਰ ਪੈਂਦਾ ਵੀ ਮੀਂਹ ਪੈਂਦਾ ਕਹਿੰਦੇ ਬਿਮਾਰੀ ਢੋਈ ਜਾਂਦੀ ਹੈ, ਫਰਕ ਆ ਕੋਈ ਇਹ ਕਿ ਲੋਕ ਮਿੱਥੇ ਆਏ ਰਹੇ?
ਬਾਈ ਯਾਰ। ਮੀਂਹ ਨਹੀਂ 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 ਲੋਕ ਮਿੱਥ ਨਹੀਂ, ਉਹ ਪਤਾ ਕਿਆ ਸਿਸਟਮ ਆ, ਜਿਵੇਂ ਹੁਣ ਮੰਨ ਲਓ ਇਹ ਝੋਨਾ ਆਪਣਾ ਇਸ ਟਾਈਮ ਨਿਸਰ ਰਿਹਾ ਹਨਾ। ਜੇ ਹੁਣ ਹਵਾ ਨਾਲ ਮੀਂਹ ਪੈਂਦਾ ਤਾਂ ਇਹਦਾ ਨੁਕਸਾਨ ਵੀ ਆ, ਕਿਉਂਕਿ ਝੋਨੇ ਦਾ ਜਿਹੜਾ ਬੂਰ ਹੁੰਦਾ ਬਾਈ ਇਹ ਪੱਤਾ ਝੜਦਾ।
ਹੂੰ
ਜਿਹੜੇ ਝੋਨੇ ਦੇ ਵਿੱਚ ਮਾੜਾ ਮੋਟਾ ਦੁੱਧ ਪੈ ਰਿਹਾ, ਜਿਵੇਂ ਛੱਬੀਆਂ ਜੀਰੀਆਂ 'ਚ ਥੋੜਾ ਬਹੁਤਾ ਦੁੱਧ ਪੈ ਰਿਹਾ, ਜਦੋਂ ਆਪਸ ਦੇ ਵਿੱਚ ਟਕਰਾਉਂਦੀਆਂ ਨੇ ਦਾਣਾ ਫੁੱਟ ਕੇ ਕਾਲਾ ਹੋ ਜਾਂਦਾ।
ਹਾਂ ਉਹ ਖਤਮ ਆ ਕੰਮ।
ਹਾਂ, ਜਾਣੀ ਕਿ ਬਾਈ ਹੁਣ ਤਾਂ ਬਾਰਿਸ਼ ਬਿਲਕੁਲ ਵੀ ਨਾ ਪਵੇ, ਮੈਂ ਤਾਂ ਕਹਿੰਦਾ ਵੀ ਸੱਚੇ ਪਾਤਸ਼ਾਹ, ਕਿਉਂਕਿ ਸਾਰੀਆਂ ਜੀਰੀਆਂ ਹੁਣ ਇਸ ਟਾਈਮ ਨਿਸਰਨੇ ਪਰ ਆਈਆਂ ਵੀਆਂ ਸੀ ਆਪਾਂ ਊਸ਼ਾ ਨੂੰ ਛੱਡ ਕੇ, ਕਿਉਂਕਿ ਆਪਾਂ ਨੇ ਐਤਕੀ ਊਸ਼ਾ ਲਾਈ ਨਹੀਂ ਹੈਗੀ ਬਾਈ ਯਾਰ। ਮੈਂ ਤੈਨੂੰ ਦੱਸਾਂ, ਇੱਕ ਤਾਂ ਲੌਂਗ ਟਾਈਮ ਲੰਦੀ ਆ ਊਸ਼ਾ, ਆਪਾਂ ਤਾਂ ਨਹੀਂ ਲਾਈ ਹੈਗੀ ਫਿਰ ਹਨਾ। ਬਾਕੀ ਹੁਣ ਤੂੰ ਮੈਨੂੰ ਐਂ ਤੂੰ ਅੱਜ ਡਿਊਟੀ ਜਾਣਾ ਕਿ ਨਹੀਂ ਜਾਣਾ?
ਉਹ ਬਾਈ ਯਾਰ ਮੀਂਹ ਤਾਂ ਦੇਖ ਲੈ ਉੱਪਰ, ਮੈਨੂੰ ਲੱਗਦਾ ਥਰਮਲ ਦੀ ਚਿਮਨੀ ਜਿਹੜੀ ਭੈਣ ਚੋ ਤਰਪਾਲ ਪਾਇਆ, ਉਹ ਕਿਹੜੇ ਪੁਲਾਂ ਦੇ ਥੱਲੇ ਨੂੰ ਜਾਣਾ, ਰਸਤੇ ਬੰਦ ਨੇ ਵੀ ਕਿਆ ਕਰੀਏ, ਡਿਊਟੀ ਆ ਜਾਣਾ ਪੈਂਦਾ ਬਾਈ, ਕਿਆ ਕਰੀਏ ਹਨਾ।
ਬਾਈ ਜਾਣਾ ਪੈਂਦਾ ਬਾਈ। ਇਹ ਬੰਦਾ ਸਾਡਾ ਥਰਮਲ ਦੇ ਵਿੱਚ ਜੌਬ ਕਰਦਾ, ਚਲੋ ਆਪਣਾ ਮਿੱਤਰ ਹੈ, ਆਪਣਾ ਭਰਾ ਏ, ਤਕਰੀਬਨ ਆਪਣੇ ਨਾਲ ਹੀ ਹੁੰਦਾ ਤੁਸੀਂ ਕਹੀਂ। ਤੇ ਡਿਊਟੀ ਤੋਂ ਬਾਅਦ ਵਿਹਲਾ ਆਉਂਦਾ, ਇਹਦਾ ਵੀ ਜੀ ਨਹੀਂ ਲੱਗਦਾ, ਕਦੇ ਕਹਿੰਦਾ ਚੱਲ ਬਾਈ ਖੇਤਾਂ ਵੱਲ ਗੇੜਾ ਮਾਰੀਏ, ਕਦੇ ਕੁਛ ਕਰੀਏ, ਚੱਲ ਵਿਹਲੇ ਹੁੰਨੇ ਆ ਬਾਈ ਆ ਜਾਂਦੇ ਆ ਹਨਾ। ਬਾਕੀ ਸੱਜਣੋ ਸਾਡੀਆਂ ਵੀਡੀਓ ਜਿਵੇਂ ਵੀ ਤੁਹਾਨੂੰ ਲੱਗਦੀਆਂ ਹੁੰਦੀਆਂ ਨੇ ਹਨਾ, ਤੁਸੀਂ ਕਮੈਂਟ ਕਰੋ, ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਵੀਰ। ਤੇ ਬਾਕੀ ਆ ਜਾਓ ਗਾਹਾਂ, ਤੁਹਾਨੂੰ ਦਿਖਾਉਂਦੇ ਆ ਹੋਰ ਝੋਨਾ ਭਾਈ। ਲੈ ਵੀ ਮਿੱਤਰੋ ਆਹ ਦੇਖ,
ਆਹ ਦੇਖ ਨਵਾਂ ਹੀ ਕੰਮ ਹੋਇਆ ਵਾ ਵੀਰੇ ਇੱਧਰ, ਇਹਨੂੰ ਬੰਦ ਕਰ ਦਈਏ ਯਾਰ।
ਆਹ ਬਾਈ ਓਏ ਯਾਰ ਇਹਨੂੰ ਬੰਦ ਕਰ ਦੇ, ਕਿਉਂ ਫਿਰ ਆਇਆ ਨਾ ਵੀ ਵੱਟ ਟੁੱਟ ਜਾਂਦੀ ਆ ਯਾਰ, ਹੋਰ ਕੋਈ ਚੱਕਰ ਨਹੀਂ ਹੈਗਾ ਬਾਬਾ, ਊਂ ਹੀ ਰੱਖਦੇ ਮੜੀ ਮਿੱਟੀ ਜੀ, ਇਹ ਨਾ ਫਿਰ ਵੱਟ ਟੁੱਟ ਜਾਂਦੀ।
ਹੂੰ
ਨਹੀਂ ਤਾਂ ਜਿੱਥੇ ਨੂੰ ਪੱਕੀ ਡੋਲ ਪਰ ਨੂੰ ਆਪਣੇ ਪਾਣੀ ਜਾ ਰਿਹਾ ਉੱਥੇ ਕੋਈ ਚੱਕਰ ਨਹੀਂ ਹੈਗਾ, ਜਿੱਥੇ ਕੱਚੀ ਥੋੜੀ ਕੱਚੀ ਡੋਲ ਹੁੰਦੀ ਆ ਫਿਰ ਖੜਾ ਕੇ ਹੀ ਲੈ ਜਾਂਦੇ ਆ, ਜਿਵੇਂ ਭੈਣ ਚੋ ਬੰਨ ਟੁੱਟੇ ਫਿਰਦੇ ਨੇ ਹਨਾ। ਬਹੁਤ ਬੁਰਾ ਹਾਲ ਆ ਬਾਈ, ਦੇਖ ਲਾ ਤੂੰ। ਮੈਂ ਵੀ ਉੱਥੇ ਘੱਟੋ ਘੱਟ ਬਈ ਜੇ ਜ਼ਿਆਦਾ ਨਹੀਂ ਤਾਂ ਦਸ ਪੰਦਰਾਂ ਫੁੱਟ ਪਾਣੀ ਤਾਂ ਹੋਣਾ, ਕਿਉਂਕਿ ਜੇ ਆਪਾਂ ਜੀਰੀ ਦੇ ਵਿੱਚ ਖੜ ਕੇ ਮਿਣੀਏ ਤਾਂ ਤਿੰਨ ਸਾਢੇ ਤਿੰਨ ਫੁੱਟ ਚਾਰ ਦੀ ਤਾਂ ਜੀਰੀ ਹੈਗੀ ਉਹ ਆ ਹਨਾ।
ਹੁਣ ਜੀਰੀ ਹੈਗੀ ਵੀਰੇ,
ਫਿਰ ਤੂੰ ਸੋਚ ਕੇ ਦੇਖੋ ਤਾਂ ਜੀਰੀ ਨਹੀਂ ਦਿਖ ਰਹੀ, ਤਾਂ ਉਹਦੇ ਵਿੱਚ ਘੱਟੋ ਘੱਟ ਜੇ ਜ਼ਿਆਦਾ ਨਹੀਂ ਤਾਂ ਦਸ ਤੋਂ ਪੰਦਰਾਂ ਫੁੱਟ ਪਾਣੀ ਹੋਊਗਾ ਹਨਾ।
ਜੀਰੀ ਫੁੱਟ ਦੇ ਵਿੱਚ ਪਾਣੀ ਹੈ
ਤੇ ਬਾਈ ਕਹਾਂ ਆ ਜਾਓ।
ਬਾਈ।
ਹਾਂਜੀ
ਆਪਣੇ ਆ ਛੱਬੀ ਦੇ ਕਿੰਨੇ ਕਿੱਲੇ ਲਾਏ ਵੇ ਨੇ ਇੱਧਰ
ਬਾਈ, ਉਰੇ ਸਾਰੇ ਮਿਲਾ ਕੇ ਆਪਣੇ ਛੱਬੀ ਦੇ, ਜਾਣੀ ਕਿ ਇਹ ਇਹ ਮੋਟਰ ਤੇ ਆਪਣੇ ਦਸ ਕਿੱਲੇ ਛੱਬੀ ਦੇ ਸਾਰੇ ਤਕਰੀਬਨ ਛੱਬੀ ਆ। ਇਹਦੇ ਪਰਲੇ ਪਾਸੇ ਜਿੱਧਰ ਆਪਣਾ ਉਧਰ ਗੰਨਾ ਖੜਿਆ, ਉਧਰ ਹੈਗੀ ਆਪਣਾ ਇਕੱਤੀ ਵੀ ਲਾਈ ਵੀ, ਉਧਰ ਆਪਣੀ ਉਧਰ ਆਪਣੀ ਚੌਵੀ ਵੀ ਲੱਗੀ ਵੀ ਆ। ਇੱਕ ਆਪਣੀ ਉਹ ਸਾਹਮਣੇ ਮੋਟਰ ਜਾਮਣ ਵਾਲੀ, ਉਹ ਸਾਹਮਣੇ ਜ਼ੂਮ ਕਰਕੇ ਦੇਖ ਵੀ ਉਹ ਮੋਟਰ ਤੇ ਆਪਣੇ ਹੈਗੇ ਨੇ ਚੌਦਾਂ ਸਾਢੇ ਚੌਦਾਂ ਕਿੱਲੇ, ਉਹਦੇ ਪਰ ਆਪਣੇ ਸਾਰੇ ਹੀ ਦੂਏ ਦੇ ਇੱਕ ਸੌ ਚੌਵੀ ਲੱਗੀ ਵੀ ਆ, ਇੱਕ ਸੌ ਛੱਬੀ ਲੱਗੀ ਵੀ ਆ।
ਬਾਈ? ਯਾਰ ਬਾਕੀ ਗੱਲਾਂ ਛੱਡ, ਮੈਨੂੰ ਇੱਕ ਗੱਲ ਦਾ ਸਾਲਾ ਹਰ ਵਕਤ ਵਹਿਮ ਜਿਹਾ ਰਹਿੰਦਾ ਬਾਈ।
ਹਾਂ
ਆਪਣੀ ਮੋਟਰ ਨੂੰ ਦੇਖ, ਰਸਤਾ ਵੀ ਆ ਡੌਲਾਂ ਪਰ ਨੂੰ ਵੀ ਜਾਂਦੇ ਆ ਤੇ ਉਧਰ ਨੂੰ ਆਪਣੇ ਕੋਲ ਪੱਕਾ ਰਸਤਾ ਗੰਨੇ ਵਾਲੀ ਮੋਟਰ ਦਾ, ਰਸਤੇ 'ਚ ਆਪਣੇ ਕਬਰਸਤਾਨ ਪੈਂਦਾ, ਉਹ ਸਾਹਮਣੇ ਦੇ ਦਰਖਤ ਦਰਖਤ ਝੁੰਡੇ ਝੁੰਡ।
ਹਾਂ ਹਾਂ
ਕਦੇ ਐ ਹੋਇਆ ਵੀ ਰਾਤ ਰਾਤ ਆਪਾਂ ਨੂੰ ਆਉਣਾ ਪੈਂਦਾ ਹੈ ਨਾ, ਆਪਾਂ ਫਸਲ ਦੇਖਣੀ, ਆਪਣਾ ਪਾਣੀ ਲਾਣਾ ਹੈ ਨਾ, ਕਦੇ ਐ ਹੋਇਆ ਵੀ ਬਾਈ ਕਦੇ ਡਰ ਲੱਗਿਆ ਉੱਥੇ?
ਹਾਂ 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 ਬਾਈ ਯਾਰ ਡਰ ਤਾਂ ਦੇਖ ਕਦੇ ਨਹੀਂ ਉੱਥੇ ਲੱਗਿਆ, ਮੈਂ ਤੈਨੂੰ ਸਿੱਧੀ ਗੱਲ ਦੱਸਦਾ। ਆਪਣਾ ਹੁਣ ਟਰਾਂਸਫਾਰਮ ਆਪਾਂ ਨੇ ਅਲੱਗ ਕਰਾਇਆ ਆਪਣੀ ਇਹ ਮੋਟਰ ਦਾ, ਨਹੀਂ ਆਪਣਾ ਉੱਥੇ ਤਿੰਨ ਚਾਰ ਮੋਟਰਾਂ ਦਾ ਲੋਕਾਂ ਦੇ ਛੇ ਸੱਤ ਮੋਟਰਾਂ ਹੋਰ ਨੇ, ਦੋ ਮੋਟਰਾਂ ਆਪਣੀਆਂ ਦੀਆਂ ਉਹਦੇ ਉੱਪਰ ਤੇ ਜਿਹੜੀਆਂ ਆਪਣੀ ਘਰ ਦੀਆਂ ਮੋਟਰਾਂ ਨੇ।
ਹਾਂ
ਤੇ ਉਹਨਾਂ ਪਰ ਬਾਈ ਅਸੀਂ ਰਾਤ ਨੂੰ ਇੱਕ ਇੱਕ ਵਜੇ ਵੀ ਜਾ ਕੇ ਦੇਖ ਲਾ ਕਬਰਸਤਾਨੇ ਦੇ ਗੱਬੇ ਟਰਾਂਸਫਾਰਮ ਆਪਾਂ ਫਿਊਜ਼ ਲਾ ਕੇ ਆਏ, ਕੋਈ ਐਡੀ ਗੱਲਬਾਤ ਨਹੀਂ ਹੋਈ। ਪਰ ਐਂ ਆ ਜ਼ਰੂਰ ਬਈ ਨਵੇਂ ਬੰਦੇ ਨੂੰ ਡਰ ਜ਼ਰੂਰ ਲੱਗਦਾ।
ਸਹੀ ਬਾਈ, ਮੈਂ ਪਿੰਡ 'ਚ ਸੁਣਦਾ ਰਹਿੰਦਾ ਆਪਣੇ, ਕਹਿੰਦੇ ਵੀ ਕਬਰਸਤਾਨ 'ਚ ਜਾਣਾ, ਜਿਵੇਂ ਸੈਂਟ ਵਗੈਰਾ ਲਾ ਕੇ ਆਪਾਂ ਚਲੇ ਜਾਂਦੇ ਆ, ਤੇ ਕਹਿੰਦੇ ਵੀ ਬਦਰੂਹਾਂ ਹੁੰਦੀਆਂ ਨੇ, ਪ੍ਰੇਤ ਆਤਮਾ ਵੀ ਉਹ ਤੰਗ ਕਰਦੀਆਂ ਨੇ।
ਹਾਂ
ਇੱਕ ਵਾਰ ਦੀ ਗੱਲ ਆ ਵੀਰ ਆਪਣਾ ਇੱਕ।
ਉਹ ਨਹੀਂ ਨਹੀਂ ਹਾਂ ਉਹ ਨਹੀਂ ਨਹੀਂ ਐ ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਯਾਰ ਜਿਹੜਾ ਬੰਦਾ ਖਤਮ ਹੋ ਗਿਆ ਉਹ ਵਿਚਾਰਾ ਦੁਨੀਆ ਤੋਂ ਚਲਿਆ ਜਾਂਦਾ ਹਨਾ।
ਸਹੀ ਗੱਲ ਆ ਬਾਈ।
ਬਾਕੀ ਉਹਦੀ ਆਪਾਂ ਬਾਅਦ ਚੋਂ ਮਿੱਟੀ ਕੁੱਟੀਏ।
ਤੇ ਮਨ 'ਚ ਮਨ 'ਚ ਡਰ ਵਹਿਮ ਪੈ ਜਾਵੇ ਜਿਹਦੇ, ਉਹਦਾ ਇਲਾਜ ਨਹੀਂ।
ਵਹਿਮ ਤਾਂ ਯਾਰ ਵਹਿਮ ਤਾਂ ਏਦਾਂ ਹੁੰਦਾ। ਹੁਣ ਮੈਂ ਤੈਨੂੰ ਦੱਸ ਦਿੰਦਾ ਬਾਈ, ਇਹ ਤਾਂ ਦੇਖ ਵਰਿੰਦਰ ਸਿੰਘ ਵਹਿਮ ਬਣਾਏ ਵੇ ਨੇ ਲੋਕਾਂ ਨੇ, ਪਰ ਬਾਈ ਦੇਖ ਆਪਾਂ ਨੇ ਕਦੇ ਇਹੋ ਜਿਹਾ ਚੀਜ਼ ਸੁਣੀ ਨਹੀਂ, ਸੁਣੀਆਂ ਵਾਧੂ ਨੇ, ਪਰ ਆਪਾਂ ਨੂੰ ਤਾਂ ਬਾਈ ਇੱਥੇ ਕਦੇ ਕੁਝ ਦੇਖਿਆ ਨਹੀਂ ਹੈਗਾ। ਤੈਨੂੰ ਮੈਂ ਇੱਕ ਸਿੱਧੀ ਗੱਲ ਦੱਸਾਂ, ਕਿਉਂਕਿ ਆਪਾਂ ਨੂੰ ਰਾਤ ਬਰਾਤ ਵੀ ਆਉਣਾ ਪੈਂਦਾ ਹੈ।
ਠੀਕ ਆ ਵੀਰਾ,
ਅਸੀਂ ਕਈ ਵਾਰੀ ਕਣਕਾਂ ਨੂੰ ਪਾਣੀ ਲੱਗਦਾ ਹੈ, ਉੱਥੇ ਕਬਰਸਤਾਨ ਦੇ ਬਿਲਕੁਲ ਟੱਚ 'ਤੇ ਆਪਣੀ ਜ਼ਮੀਨ ਆ, ਉੱਥੇ ਰਾਤਾਂ ਨੂੰ ਸਾਰੀ ਸਾਰੀ ਰਾਤ ਪਾਣੀ ਵੀ ਲਾਈਦਾ।
ਠੀਕ।
ਪਰ ਐਂ ਵੀ ਨਵੇਂ ਬੰਦੇ ਨੂੰ ਜ਼ਰੂਰ ਡਰ ਲੱਗਦਾ ਹਨਾ।
ਹਾਂ,
ਨਵਾਂ ਬੰਦਾ ਜੇ ਮੈਂ ਤੈਨੂੰ ਵਰਗੇ ਨੂੰ ਕਹਾਂ ਵੀ ਬਾਈ ਗਿਆਰਾਂ ਵਜੇ ਮੋਟਰ ਤੇ ਆਈ, ਮੈਨੂੰ ਫਲਾਣੀ ਚੀਜ਼ ਦੀ ਲੋੜ ਹੈ, ਤੂੰ ਆਪ ਤਾਂ ਜਾਏਂਗਾ, ਤੂੰ ਕਹੇਂਗਾ ਬਾਈ ਮੈਂ ਕਬਰਾਂ ਤੋਂ ਪਰਾਂ ਖੜਿਆ, ਮੈਨੂੰ ਟਪਾ ਦੇ।
ਮੈਨੂੰ ਲੈ ਚੱਲ ਬਾਈ, ਸਹੀ ਗੱਲ ਆ।
ਕਿਉਂਕਿ ਮੈਂ ਕਈ ਬੰਦਿਆਂ ਨੂੰ ਕਿਹਾ ਵੀ ਤੂੰ ਆ ਜਾ ਯਾਰ, ਮੈਨੂੰ ਲੈ ਜਾ, ਜਾਂ ਕੋਈ ਵੀ ਹੈ ਨਾ ਕੋਈ ਕੰਮ ਹੁੰਦਾ, ਉਹ ਕਹਿੰਦੇ ਇਸ ਤਾਂ ਬਈ ਤੇਰੀ ਪਰਲੀ ਮੋਟਰ ਤੇ ਖੜਿਆ, ਸਾਨੂੰ ਲੈ ਕੇ ਜਾ ਹਨਾ।
ਹਾਂ, ਸਹੀ ਗੱਲ। ਡਰ ਨਵੇਂ ਬੰਦੇ ਨੂੰ ਡਰ ਲੱਗਦਾ ਵੈ ਹੁੰਦਾ, ਇਹੋ ਜਿਹਾ ਕੁਝ ਨਹੀਂ ਯਾਰ, ਮਨ ਦਾ ਵਹਿਮ ਹੁੰਦਾ।
ਹਾਂ ਡਰ ਲੱਗਦਾ, ਪਰ ਐਦਾਂ ਦਾ ਕੁਛ ਨਹੀਂ। ਨਹੀਂ ਹੁੰਦਾ ਜ਼ਰੂਰ ਆ, ਇਹ ਗੱਲ ਛੱਡ ਦੇ, ਹੁੰਦਾ ਜ਼ਰੂਰ ਆ। ਲੈ ਵੀ ਮਿੱਤਰੋ, ਇੱਥੇ ਆਪਾਂ ਨੇ ਨਾ ਥੋੜੀ ਜਿਹੀ, ਵੈਸੇ ਤਾਂ ਇਹ ਕਿੱਲਾ ਹੀ ਚਰੀ ਦਾ ਬੀਜਿਆ ਵਾ ਤਾਂ ਉੱਥੇ ਤੱਕ ਵੀ ਚੱਲ ਰੋਡ ਆਉਂਦਾ ਸਿਰੇ ਤੱਕ ਹਨਾ, ਵੀ ਕੋਈ ਵੀ ਹਾਂ ਮੀਂਹ ਕਣੀ ਚ ਵੱਢਣੇ ਸੌਖੇ ਨੇ।
ਮੀਂਹ ਕਣੀ ਚ ਵੱਢਣੇ ਸੌਖੇ ਨੇ ਆਪਾਂ ਨੂੰ
ਤਾਂ ਬਾਈ ਪਹਿਲਾਂ ਇੱਧਰ ਵਾਲੀ ਚਰੀ ਸਮਾਰ ਕੇ ਉਹ ਨਹੀਂ ਹੋਈ, ਫਿਰ ਉਹ ਬਾਅਦ ਚ ਉਹਦੇ ਵਿੱਚ ਆਪਾਂ ਨੇ ਝੋਨਾ ਲਾਤਾ ਤਾਂ ਅੱਧੇ ਚ ਅੱਧੇ ਕਾ ਜੀਰੀ ਚਰੀ ਵਧੀਆ ਖੜੀ ਸੀ, ਆਪਾਂ ਨੇ ਆਹ ਪਾ ਕੇ ਇਹਦੇ ਵਿੱਚ ਚਰੀ ਬੀਜਤੀ ਦੀ। ਦੇਖ ਚਰੀ ਤਾਂ ਦਿਖਦੀ ਹੋਣੀ, ਪਾਣੀ ਪਾਣੀ ਦਿਖਦਾ। ਮੈਨੂੰ ਤਾਂ ਲੱਗਦਾ ਨਹੀਂ ਵੀ ਇਹ ਕਾਮਯਾਬ ਹੋਊਗੀ ਹਨਾ।
ਬਾਈ, ਕੱਖ ਦਾ ਦੇਖ ਲੈ, ਇਹ ਨਹੀਂ ਕਾਮਯਾਬ ਹੁੰਦੀ,
ਆਇਆ ਨਾ ਫਿਰ ਇੰਨੀ ਜਗ੍ਹਾ ਤਾਂ ਬੀਜੀ ਹੋਣੀ ਦੀ ਗਈ, ਹਲਾ ਹੁਲਾ ਜਾਂ ਨਾਲ ਮਾੜੀ ਮੋਟੀ ਜੀ ਬੀਜ ਗਏ ਤੇ ਆ ਜਿੰਨੀ ਕੁ ਜੰਮੀ ਇੰਨੀ ਕੁ ਹੁਣ ਮੈਨੂੰ ਲੱਗਦਾ ਪਾਣੀ ਨਹੀਂ ਮਾਰ ਦੇਣੀ ਆ। ਨਾ ਤਾਂ ਹੁਣ ਇਹਦਾ ਪਾਣੀ ਕਿਸੇ ਪਾਸੇ ਨਿਕਲਦਾ, ਉਹ ਪਰਲੇ ਪਾਸੇ ਖਦਾਨ ਭਰਿਆ ਖੜੇ ਆ, ਇੱਧਰਲੇ ਪਾਸੇ ਨੂੰ ਕੋਈ ਹਜੇ ਕ੍ਰੋਸਿੰਗ ਨਹੀਂ ਹੈਗੀ।
ਕ੍ਰਾਸਿੰਗ ਨਹੀਂ ਆ।
ਬਾਕੀ ਆ ਜਾ ਆਪਾਂ ਹੁਣ ਪੈਰ ਧੋ ਲਈਏ, ਬਾਕੀ ਹੁਣ ਤੂੰ ਦੱਸ। ਲੈ ਵੀ ਪੈਰ ਧੋ ਲਾ ਮਿੱਤਰਾ ਉਰੇ ਹੁਣ।
ਤੇ ਬਾਈ ਸੂਏ ਦਾ ਪਾਣੀ ਨਹੀਂ ਆਪਣਾ ਖੇਤਾਂ ਵੱਲੋਂ ਛੱਡਿਆ ਵਾ, ਸੂਆ ਤਾਂ ਬੰਦ ਆ ਹਨਾ,
ਤੂੰ ਇਹਦਾ ਆ ਰਿਹਾ ਥੋੜਾ ਜਿਹਾ ਫਿਰ ਫਿਰ ਕਹਿ ਕੇ ਹਜੇ
ਬੰਦ ਆ ਵੀਰੇ ਸੂਏ ਦਾ ਪਾਣੀ ਦਾ ਸੀਨ ਨਹੀਂ, ਸੂਏ ਦਾ ਤਾਂ ਠੰਡਾ ਪਾਣੀ ਹੁੰਦਾ।
ਇਹ ਕੱਲ ਨੂੰ ਦਾ ਯਾਰ, ਕੱਲ ਨੂੰ
ਬੰਦ ਕਰਤਾ ਵੀਰੇ, ਕਿਉਂਕਿ ਖੇਤਾਂ ਚੋਂ ਵੀ ਤਾਂ ਪਾਣੀ ਕੱਢਣਾ ਮੇਰੇ ਵੀਰ। ਹਾਂ,
ਆਹ ਖੇਤਾਂ 'ਚ ਵੀ ਚੱਲ ਨਿਕਲਣਾ ਫਿਰ ਥੋੜੀ ਵੀ ਹੈਗਾ ਬਾਈ।
ਹੂੰ ਪਾਣੀ ਹੈ ਉਹ।
ਉਹ ਦੇਖ ਉੱਥੇ ਦੇ ਥਰਮਲ ਦਿਖ ਰਿਹਾ ਆਪਣੇ ਖੇਤਾਂ 'ਚ, ਜ਼ੂਮ ਕਰਕੇ ਦਿਖਾ ਦੇ ਬਾਈ।
ਉਹ ਬਾਈ ਨਾ ਦਿਖਾਇਆ, ਡਿਊਟੀ ਜਾਣਾ ਯਾਰ, ਹੁਣ ਉਹਨਾਂ ਪਰ ਤਰਪਾਲ ਵੀ ਨਹੀਂ ਪਾ ਸਕਦੇ ਯਾਰ, ਤਾਂ ਤੈਨੂੰ ਪਤਾ ਹੈ।
ਡਿਊਟੀ ਤਾਂ ਜਾਣਾ ਹੀ ਪੈਣਾ ਜਦ ਹੁਣ ਉੱਚੀਆਂ ਉੱਚੀਆਂ ਬਹੁਤ ਨੇ, ਜੇ ਉਹਦੇ ਮੈਂ ਤਰਪਾਲ ਪੈ ਗਈ ਮੈਨੂੰ ਲੱਗਦਾ ਵੀ ਅੱਧਾ ਇੰਡੀਆ ਸ਼ਾਇਦ ਹਨੇਰੇ 'ਚ ਵਗ ਜਾਊਗਾ।
ਹਾਂ।